ਸਾਡਾ ਬੇਟਾ ਜੀ ਜਾਨ ਅੱਲਾਹ ਅੱਲਾਹ ਸਾਹਿਬ ਕੀ ਨਾਹੀ ਜਉਂ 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 ਹੀ ਉਹਦਾ ਐਕਸੀਡੈਂਟ ਹੋ ਗਿਆ ਉਹਦੇ ਕੋਲ ਜਾ ਤਾਂ ਮਤਲਬ ਸਾਡੇ ਤੋਂ ਸਾਰਿਆਂ ਨੇ ਗਿਆ ਤੇ ਜਿਹਦੇ ਨੇ ਸਾਨੂੰ ਲਾਸ ਮਿਲੀ ਹੈ ਸਾਡੇ ਨਾਲ ਬਹੁਤ ਤਕਾ ਹੋਇਆ ਮੇਰਾ ਨਾਮ ਵਾਰੀ ਸਾ ਤੇ ਮੇਰਾ ਯਾਰ ਦੋਸਤ ਯੂਨਸ ਬਹੁਤ ਹੀ ਦੁੱਖਦਾਈ ਘਟਨਾ ਹੋਈ ਹੈ ਜੀ ਉਹਦੇ ਬੇਟੇ ਦਾ ਤੇ ਇੱਕ ਜਉਨ ਰੋ ਨੰਬਰ ਪਾਰ ਤੋਂ ਰਿੰਕੂ ਦਾ ਬੇਟਾ ਦੋਵਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਬਹੁਤ ਹੀ ਦੁੱਖदाई ਖਬਰ ਆ ਪਰਿਵਾਰ ਦੇ ਵਿੱਚ ਰਿੰਕੂ ਦੀਆਂ ਵੀ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ ਯੂਨਸ ਦੀਆਂ ਵੀ ਦੋ ਬੇਟੀਆਂ ਤੇ ਇੱਕ ਬੇਟਾ ਸੀ ਕੱਲੇ ਕੱਲੇ ਸੀ ਦੋਵੇਂ ਤੇ ਦੋਵਾਂ ਦੀ ਦੋਸਤੀ ਦੋਸਤੀ ਸੀ ਤੇ ਹਾਦਸੇ ਦੇ ਵਿੱਚ ਬਹੁਤ ਭਿਆਨਕ ਬਹੁਤ ਹੀ ਬਹੁਤ ਦੁੱਖ ਦੀ ਖਬਰ ਆ ਥੋੜੀ ਦੇਰ ਹੋਈ ਸੀ ਯੂਨਸ ਨੂੰ ਵੀ ਦੁਬਈ ਵਿੱਚ ਕੰਮ ਕਰਦਿਆਂ ਤੇ ਵਾਪਸ ਆਉਣਾ ਪਿਆ 8 ਮਹੀਨਿਆਂ ਬਾਅਦ ਹੀ ਦੁੱਖ ਦਾ ਇੱਕ ਘਟਨਾ ਆ ਦੋਨੇ ਬੱਚੇ ਜਿਹੜੇ ਸੀਗੇ ਜੀ ਜਿਵਾਨੀ ਦੇ ਤੇ ਵੀ ਤੇ ਪੈਸੇ ਰੱਖਿਆ ਸੀਗਾ ਔਰ ਦੋਵੇਂ ਤਿਆਰੀਆਂ ਕਾਜ਼ੇ ਸੀ ਆਪਣੀ ਅਗਲੀ ਸਟੱਡੀ ਵਾਸਤੇ ਆਪਣੀ ਕਾਜ਼ੀਅਰ ਵਾਸਤੇ ਕਿ اچانک ਇਹੋ ਜਿਹਾ ਪਾਣਾ ਵਾਪਸ ਆ ਗਿਆ ਦੋਨਾਂ ਦੇ ਪਰਿਵਾਰ ਬਹੁਤ ਨਹਾਏ ਤੇ ਸ਼ਰੀਫ ਤੇ ਬਹੁਤ ਚੰਗੇ ਇਨਸਾਨ ਔਰ ਦੋਨਾਂ ਬੱਚਿਆਂ ਦੀ ਦੋ ਭੈਣਾਂ ਨੇ ਦੋ ਦੋ ਦੋਹਾਂ ਦੀਆਂ ਭੈਣਾਂ ਦੋਵੇਂ ਬੱਚੇ ਜਿਹੜੇ ਬੜੇ ਨੇਕ ਸੀਗੇ ਇਕੱਠਾ ਨੂੰ ਭਲਾ ਨਹੀਂ ਜਾ ਸਕਦਾ ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਵਾਨ ਹੈ ਉਹਦੇ ਅੱਗੇ ਇਨਸਾਨ ਹਮੇਸ਼ਾ ਝੁਕਦਾ ਹੈ ਉਸ ਅੱਜ ਜਿੰਨੀ ਵੀ ਦੁਨੀਆ ਆਈਏ ਸਾਦੇ ਉਸੇ ਭਾਣੇ ਨੂੰ ਮੰਨਦੇ ਹਨ ਉਹਦੇ ਅੱਗੇ ਝੁਕਦੇ ਨੇ ਕਿਉਂਕਿ ਇਹਦੇ ਅੱਗੇ ਕੁਝ ਨਹੀਂ ਸਾਕੇਦਾ ਐਸੇ ਪ੍ਰਮਾਤਮਾ ਕੀ ਅਰਦਾਸ ਕਰ ਸਕਦੇ ਕਿ ਪ੍ਰਭੂ ਉਹਨਾਂ ਦੀ ਆਤਮਾ ਨੂੰ ਸ਼ਾਂਤ ਕਰ ਦੇਵੇ ਔਰ ਕਿਛੇ ਜੀਆਂ ਨੂੰ ਜਿਹੜਾ ਉਹ ਬਹੁਤ ਸਾਰਾ ਹੌਸਲਾ ਦੇਵੇ ਤਾਂ ਜੋ ਇਸ ਦੁੱਖ ਨੂੰ ਸਹਿਣ ਕਰ ਸਕੇ ਰੇਡੀਓ ਦੀ ਟਰਾਈਡੀ ਵੀ ਹਾਰ ਬਚੰਦਾ ਕਰਦਾ ਕਿ ਅੱਜ ਮੈਨੂੰ ਐਸੀ ਦੇਖਾਰਿਆ ਦੀਆਂ ਖਾਣਾਂ ਦੋਨੇ ਬੱਚੇ ਜਿਹੜੇ ਨੇ ਬਹੁਤ ਇਹਨਾਂ ਨੇ ਪਿਆਰ ਵੀ ਪਾਇਆ ਕਿਉਂਕਿ ਇਹਨਾਂ ਦੇ ਪਰਿਵਾਰਾਂ ਨੇ ਬਹੁਤ ਪਿਆਰ ਪਾਇਆ ਇੱਕ ਦੂਸਰੇ ਦੇ ਨਾਲ ਮੇਲ-ਵਰਤਨ ਔਰ ਸਿਆਣੇ ਕਹਿੰਦੇ ਨੇ ਕਿ ਜਦੋਂ ਜੀ ਕਿਸਤੀ ਦੌਲਤ ਵੇਖਣੀ ਆ ਤੇ ਉਹ ਕਬਰਸਤਾਨ ਦੇ ਵਿੱਚ ਜਾਂ ਮੜੀਆਂ ਦੇ ਵਿੱਚ ਪੇਖੋ ਅੱਜ ਤੁਸੀਂ ਵੇਖਿਆ ਕਿ ਇਹਨਾਂ ਦਾ ਪਿਆਰ ਇਹਨਾਂ ਦੀ ਮੁਹੱਬਤ ਇਹਨਾਂ ਦਾ ਜੀਣਾ ਕਿਸ ਤਰੀਕੇ ਦਾ ਸੀ ਕਿ ਅੱਜ ਔਰ ساری ਦੁਨੀਆ ਕੋਈ ਵੀ ਮੁਹੱਲੇ ਦੇ ਵਿੱਚੋਂ ਤਿੰਨ ਚਾਰ ਸਾਡੀਆਂ ਵਾਧਾਂ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਅਜਾ ਇਨਸਾਨ ਨਹੀਂ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆਇਆ ਸ਼ਾਇਦ ਦੇ ਸਾਡੇ ਸਾਦੇ ਨਮਾਇੰਦੇ ਜਿੰਨੇ ਵੀ ਪ੍ਰਧਾਨ ਨੇ ਸਾਡੇ ਪ੍ਰਧਾਨ ਰਕੇ ਜੀ ਆਪਣੀ ਟੀਮ ਦੇ ਨਾਲ ਸਾਡੇ ਕਾਉਂਸਲਰ ਸਹਿबान ਜਿਹੜੇ ਪਹੁੰਚੇ ਨੇ ਉਹਦੇ ਇਹਦਾ ਸਬੂਤ ਹੈ ਕਿ ਇਹਨਾਂ ਦਾ ਬਹੁਤ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਸੀ ਆ ਤੇ ਚੰਗਾ ਜੀਵਨ ਸੀ ਇਹ ਤਾਂ ਕਹਾਣੀ ਪੂਰਾ ਸਰਦਾ ਦੁੱਖ ਸਾਂਝਾ ਕਰਨ ਲਈ ਸਾਰੇ ਸਾਰੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਤਾਂ ਜੋ ਇਹ ਹੌਸਲਾ ਹੁੰਦੇ ਹੁੰਦੇ ਸਮਾਂ ਲੱਗਦਾ ਲੇਕਿਨ ਇਹ ਹੈ ਕਿ ਜਦੋਂ ਦੁੱਖ ਕਹਿੰਦੇ ਨੇ ਵੰਡਿਆ ਘਟਦਾ ਹੈ ਅੱਜ ਮੈਂ ਸਮਝਣਾ ਹੈ ਕਿ ਇਹਨੇ ਲੋਕਾਂ ਨੂੰ ਵੇਖ ਕੇ ਇਸ ਪਰਿਵਾਰ ਦਾ ਥੋੜਾ ਜਿਹਾ ਮਨੋਬਲ ਵਧਿਆ ਕਿ ساری ਦੁਨੀਆ ਸਾਡਾ ਮਹੱਲਾ ਸਾਡੀਆਂ ਬਾੜਾਂ ਸਾਡੇ ਪੈਂਸਲਾ ਸਾਡੇ ਰਿਸ਼ਤੇਦਾਰ ਸਾਰੀ ਨਾਲ ਨੇ ਔਰ ਇਹੋ ਹੀ ਉਹਨਾਂ ਲਈ ਹੌਸਲੇ ਦੀ ਇੱਕ ਵੱਡੀ ਨਿਸ਼ਾਨੀ ਹੈ ਮੈਂ ਕਾਉਂਸਲਰ ਵਾਰ ਨੰਬਰ 2 ਫਰੀਗੜ ਚੁਣੀ ਹਾਂ ਦਾ ਇਹ ਟੋਪ ਵਾਰਡ ਦੇ ਵਿੱਚ ਚੁਣੀ ਹਾਂ ਮੇਰੇ ਬੱਚੇ ਹੀ ਯਾਰ ਦੋਸਤ ਹੀ ਬਹੁਤ ਠੱਗਾ ਹੋਇਆ ਜਿਹੜਾ ਬਹੁਤ ਮਾੜਾ ਹੋਇਆ ਮੈਂ ਬਹੁਤ ਦੁਖੀ ਹਾਂ ਇਸ ਗੱਲ ਜੀ ਸਾਡੇ ਪਰਿਵਾਰ ਹੈ ਸਾਡੇ ਘਮਾਨੀ ਹੈਗੀ ਇੱਕ 13 ਮਾੜ ਦਾ ਸੀ ਇਸ ਤਰ੍ਹਾਂ ਬੜੀ ਮਾੜੀ ਗੱਲ ਪਰਮਾਤਮਾ ਇਹਨਾਂ ਨੂੰ ਆਪਣਾ ਮਾਸ਼ ਕਰੇ ਸਾਨੂੰ ਜੈਂਸੀ ਦੀ ਮੈਂ ਫੌਲੇਗਰ ਚੂੜੀਆਂ ਕਬਰਸਤਾਨ ਦੇ ਵਿੱਚ ਖੜਾ ਆ ਜਿਹੜੀਆਂ ਦੋ ਬੱਚਾ ਐਕਸੀਡੈਂਟ ਇੰਨਾ ਜਬਰਦਸਤ ਹੋਇਆ ਕਿ ਸਾਰੀ ਦੁਨੀਆ ਤਰਸ ਤਰਸ ਕਰ ਰਹੀ ਹੈ ਤਾੜੇ ਵਿਕੇ ਪਰ ਵੇਖ ਕੇ ਰਿਆ ਨਹੀਂ ਗਿਆ ਇੰਨੀ ਦੁਨੀਆ ਇੰਨੇ ਲੋਕ ਇਹਨਾਂ ਦੇ ਹਮਦਰਦੀ ਇਹਨਾਂ ਦਾ ਦੁੱਖ ਮੋੜਣ ਵਾਸਤੇ ਕਬਰਸਤਾਨ ਵਿੱਚ ਪਹੁੰਚਿਆ ਇਹ ਬਹੁਤ ਹੀ ਖਤਰਨਾਕ ਘਟਨਾ ਵੇਖੀ ਹੈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਹੈਗੀ ਹੈ ਮੈਂ ਬੇਨਤੀ ਕਰਦਾ ਇੱਕ ਇੱਕ ਨੂੰ ਇਹਨਾਂ ਵਾਸਤੇ ਆਪਣੀ ਅਰਦਾਸ ਕਰੇ ਪ੍ਰਾਰਥਨਾ ਕਰੋ ਤਾਂ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤਸੱਲੀ ਤੇ ਮਨਾਨ ਬਖਸ਼ੇ ਤਾਂ ਜੋ ਇਹ ਆਪਣਾ ਨਵਾਂ ਜੀਵਨ ਜਿਹੜਾ ਉਹ ਸ਼ੁਰੂ ਕਰ ਸਕਣ ਇਹ ਪੂਰਤ ਨਹੀਂ ਸਕਦੀ ਇਹ ਕਾੜ ਪੂਰੀ ਤਾਂ ਨਹੀਂ ਹੋ ਸਕਦੀ ਲੇਕਿਨ ਫਿਰ ਵੀ ਪ੍ਰਮਾਤਮਾ ਕੇ ਅਰਦਾਸ ਕਰਦੇ ਆ ਕੋ ਇਹਨਾਂ ਨੂੰ ਸਹਿਣ ਦਾ ਬਲ ਬਖਸ਼ਣ ਇਹ ਪਾਣਾ ਬਖਸ਼ਣ ਤਾਂ ਜੋ ਇਹ ਤਸੱਲੀ ਦੇ ਨਾਲ ਆਪਣੇ ਪਰਿਵਾਰ ਨੂੰ ਪਾਲ ਸਕਣ ਇਹ ਦੁੱਖ ਕਦੀ ਮੁੱਕ ਨਹੀਂ ਸਕਦਾ ਇਹ ਜ਼ਿੰਦਗੀਆਂ ਭੁੱਲ ਨਹੀਂ ਸਕਦੀਆਂ ਕਿਉਂਕਿ ਇਹਨਾਂ ਤਕੜਾ ਐਕਸੀਡੈਂਟ ਆ ਕਿ ਇੱਕ ਇੱਕ ਬੱਚੇ ਦੇ ਟੋਟੇ ਹੋ ਗਏ ਔਰ ਇਹਨਾਂ ਜਰਦਨਾ ਦੇਖ-ਵੇਖ ਕੇ ਤਾਂ ਰੂਹ ਕੰਬਦੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਾਸਤੇ ਪ੍ਰਾਰਥਨਾ ਕੋਲ ਅੰਦਾਜ਼ ਕੀਆ ਗਿਆ ਧੰਨਵਾਦ ਅਸੀਂ ਲੋਕਾਂ 25 ਨੂੰ ਧੀਰ ਰੋਡ ਖਾਣਾ ਸਦਰ ਦੀ ਹੱਦ 'ਚ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਸਾਹਿਲ ਸਨੋਫ ਜੁਨਰਸੀ ਦਾ मौके ਤੇ ਮੌਤ ਹੋ ਗਈ ਤੇ ਜੌਂਸਨ ਸਨੋ ਫ੍ਰਿੰਕੀ ਖਤੇਗੜ ਚੂੜੀਆਂ ਦੀ ਹਸਪੀਟਲ ਪਹੁੰਚ ਕੇ ਮੌਤ